ਬੈਕਲੌਗ ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ, ਬੈਕਲੌਗ ਪੂਰਾ ਕਰੋ, ਰਾਜ ਬਦਲ ਦੋ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਹਾਂਜੀ ਸਰ, ਕੀ ਨਾਮ ਹੈ?
ਪਰਗਨ ਬਿਲਗਾ, ਬਸਪਾ ਆਗੂ ਪੰਜਾਬ।
ਅੱਜ ਭਾਰਤ ਨਗਰ ਚੌਂਕ ਪ੍ਰੋਟੈਸਟ ਕੀਤਾ ਜਾ ਰਿਹਾ ਹੈ।
ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਪੂਰੇ ਦੇਸ਼ ਦੇ ਅੰਦਰ ਭੈਣ ਕੁਮਾਰੀ ਮਾਇਆਵਤੀ ਨੇ ਵਰਗੀਕਰਨ ਦੇ ਖਿਲਾਫ, ਜਿਹੜਾ ਸੁਪਰੀਮ ਕੋਰਟ ਨੇ ਦੇਸ਼ ਦੇ ਅੰਦਰ ਵਰਗੀਕਰਨ ਦਾ ਫੈਸਲਾ ਦਿੱਤਾ ਆ, ਅੱਜ ਉਹਦੇ ਖਿਲਾਫ ਦੇ ਅੰਦਰ ਐਸਸੀ, ਬੀਸੀ, ਘੱਟ ਗਿਣਤੀਆਂ ਦੇ ਲੋਕ ਇਕੱਠੇ ਹੋਏ ਆ। ਸੰਵਿਧਾਨ ਨੂੰ ਬਚਾਉਣ ਲਈ, ਦੇਸ਼ ਨੂੰ ਬਚਾਉਣ ਲਈ ਬਹੁਜਨ ਸਮਾਜ ਪਾਰਟੀ ਮੈਦਾਨ 'ਚ ਆ। ਇਸ ਦੇਸ਼ ਦੇ ਅੰਦਰ ਜਦੋਂ ਪਚਾਸੀ ਦੇ ਵਿੱਚ ਗਿਆਨੀ ਜੈਲ ਸਿੰਘ ਪੰਜਾਬ ਦਾ ਮੁੱਖ ਮੰਤਰੀ ਸੀ ਕਾਂਗਰਸ ਦਾ, ਉਹਨੇ ਇਸ ਦੇਸ਼ ਦੀ ਰਿਜ਼ਰਵੇਸ਼ਨ ਨੂੰ ਸਾਢੇ ਬਾਰਾਂ ਸਾਢੇ ਬਾਰਾਂ ਚ ਕਰਕੇ ਸਾਨੂੰ ਐਸਸੀ ਲੋਕਾਂ ਨੂੰ ਆਪਸ ਵਿੱਚ ਪਾੜਿਆ। ਉਹ ਜਿਹੜਾ ਫੈਸਲਾ ਸਾਡੇ ਲੋਕਾਂ ਨੂੰ ਘਾਤਕ ਸਿੱਧ ਹੋਇਆ, ਉਸ ਫੈਸਲੇ ਨਾਲ ਇਹਨਾਂ ਨੇ ਦੇਸ਼ ਦੇ ਅੰਦਰ ਸੰਵਿਧਾਨ ਦੇ ਮੁਤਾਬਕ ਜਿੰਨੇ ਵੀ ਮਹਿਕਮੇ ਸਰਕਾਰੀ ਸੀ, ਦੇਸ਼ ਨੇ ਰਿਜ਼ਰਵੇਸ਼ਨ ਨੂੰ ਪਾੜ ਦੇਸ਼ ਦੀ ਰਿਜ਼ਰਵੇਸ਼ਨ ਨੂੰ ਪਾੜਨ ਤੋਂ ਬਾਅਦ ਕਾਂਗਰਸ ਨੇ ਦੇਸ਼ ਦੇ ਸਾਰੇ ਮਹਿਕਮੇ ਪ੍ਰਾਈਵੇਟ ਕੀਤੇ। ਜਿੱਥੇ ਬੈਕਲੌਗ ਪੂਰਾ ਹੋਣਾ ਸੀ, ਐਸਸੀ, ਬੀਸੀ ਤੇ ਘੱਟ ਗਿਣਤੀਆਂ ਨੂੰ ਨੌਕਰੀਆਂ ਮਿਲਣੀਆਂ ਸੀ, ਉਹ ਸਾਡੀ ਇਹਨਾਂ ਨੇ ਨੌਕਰੀ ਨੂੰ ਦੇਸ਼ ਦੇ ਅੰਦਰ ਪ੍ਰਾਈਵੇਟ ਪ੍ਰਾਈਵੇਟ ਕਰਕੇ ਖਤਮ ਕੀਤਾ।
ਨਵਨੀਤ ਉੱਤੇ ਚੱਕ।
ਅੱਜ ਦੇਸ਼ ਦੇ ਅੰਦਰ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਵਰਗੀਕਰਨ ਦਾ ਵੀ ਦੇਸ਼ ਦੇ ਅੰਦਰ ਜੇ ਐਸਸੀ ਐਸਸੀਆਂ ਦੇ ਪੜ੍ਹੇ ਲਿਖੇ ਲੋਕਾਂ ਨੂੰ ਨਹੀਂ ਉਹ ਸੀਟ ਦਿੱਤੀ ਜਾਂਦੀ ਤਾਂ ਜਨਰਲ ਨੂੰ ਦਵਾਂਗੇ, ਜਦ ਕਿ ਇਹ ਕੋਰਸ ਇੱਥੇ ਦੀਆਂ ਸਰਕਾਰਾਂ ਪਹਿਲੋਂ ਹੀ ਕਰਦੀਆਂ ਰਹੀਆਂ। ਇਹ ਸਰਕਾਰਾਂ ਨੇ ਜਨਰਲ ਲੋਕਾਂ ਦੇ ਗਲਤ ਸਰਟੀਫਿਕੇਟ ਬਣਾ ਕੇ ਸਾਡੀਆਂ ਨੌਕਰੀਆਂ ਨੂੰ ਖੋਹਿਆ, ਦੇਸ਼ ਦੇ ਅੰਦਰ ਐਸਸੀ ਤੇ ਬੀਸੀ ਨੂੰ ਪਾੜਿਆ, ਨਾ ਬੈਕਲੌਗ ਪੂਰਾ ਕੀਤਾ, ਨਾ ਮੰਡਲ ਕਮਿਸ਼ਨ ਰਿਪੋਰਟ ਲਾਗੂ ਕੀਤੀ। ਇਸ ਦੇਸ਼ ਦੇ ਅੰਦਰ ਬੇਈਮਾਨ ਸਰਕਾਰਾਂ, ਚਾਹੇ ਕਾਂਗਰਸ ਦੀ ਹੋਵੇ, ਚਾਹੇ ਆਮ ਆਦਮੀ ਦੀ ਹੋਵੇ, ਚਾਹੇ ਭਾਰਤੀ ਜਨਤਾ ਪਾਰਟੀ ਦੀ ਹੋਵੇ, ਅੱਜ ਜਿਹੜਾ ਨੌਕਰੀ ਤੋਂ ਬੇਰੁਜ਼ਗਾਰ ਲੋਕ, ਐਸਸੀ, ਬੀਸੀ, ਸਾਰੇ ਦੇ ਸਾਰੇ ਲੋਕ।
ਅੱਜ ਭਾਰਤ ਬੰਦ ਦੀ ਕਾਲ ਵੀ ਦਿੱਤੀ, ਕਿਤੇ ਨਾ ਕਿਤੇ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ ਲੁਧਿਆਣਾ 'ਚ।
ਮੰਗਾਂ ਕੀ ਨੇ?
ਅਸਰ ਜਿਹੜਾ ਆ ਅਸਰ ਹੀ ਆ, ਅਸੀਂ ਦੇਸ਼ ਦੇ ਅੰਦਰ ਘੱਟ ਗਿਣਤੀਆਂ ਦੇ ਲੋਕ ਅਸੀਂ ਇਸ ਸੁਪਰੀਮ ਕੋਰਟ ਦੇ ਫੈਸਲੇ ਦਾ ਵਿਰੋਧ ਕਰਦੇ ਪੂਰੇ ਦੇਸ਼ ਦੇ ਅੰਦਰ। ਅਸੀਂ ਬਿਨਾਂ ਟਕਰਾਅ ਤੋਂ, ਬਿਨਾਂ ਲੜਾਈ ਤੋਂ ਰਾਸ਼ਟਰਪਤੀ ਨੂੰ ਮੈਮੋਰੰਡਮ ਦੇਵਾਂਗੇ ਵੀ ਜੋ ਦੇਸ਼ ਦੇ ਅੰਦਰ ਦੇਸ਼ ਦਾ ਸੰਵਿਧਾਨ ਕਹਿੰਦਾ ਉਹ ਮੰਨਣਾ ਚਾਹੀਦਾ, ਉਹ ਕਰਨਾ ਚਾਹੀਦਾ, ਨਾ ਕਿ ਦੇਸ਼ ਦੀ ਆਰਐਸ ਦੀ ਸਰਕਾਰ ਜਿਹੜੀ ਐਸਸੀ ਤੇ ਬੀਸੀ ਨੂੰ ਪਾੜ ਕੇ ਦੇਸ਼ ਦੇ ਅੰਦਰ ਮਨੂ ਦੇ ਸੰਵਿਧਾਨ ਨੂੰ, ਮਨੂ ਦੀ ਵਿਵਸਥਾ ਨੂੰ ਲਾਗੂ ਕਰਨਾ ਚਾਹੁੰਦੀ ਆ। ਅਸੀਂ ਉਹਨਾਂ ਦਾ ਦੇਸ਼ ਦੇ ਅੰਦਰ ਵਿਰੋਧ ਕਰਦੇ ਹਾਂ। ਬਹੁਜਨ ਸਮਾਜ ਪਾਰਟੀ ਦੇਸ਼ ਦੇ ਅੰਦਰ ਅੰਦੋਲਨ ਕਾਇਮ ਕਰੇਗੀ ਸੰਵਿਧਾਨ ਕੇ ਸਨਮਾਨ ਮੇਂ।
ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ? ਹਾਂਜੀ।
ਅੱਜ ਦਾ ਜਿਹੜਾ ਇਹ ਪ੍ਰੋਟੈਸਟ ਹੈਗਾ, ਇਹ ਭਾਰਤ ਦੇ ਅੰਦਰ ਜਿਨ੍ਹਾਂ ਵੀ ਜਥੇਬੰਦੀਆਂ ਵੱਲੋਂ ਬੰਦ ਦੀ ਕਾਲ ਆਈ ਸੀਗੀ, ਸਾਡੇ ਦੇਸ਼ ਦੇ ਰਾਸ਼ਟਰੀ ਪ੍ਰਧਾਨ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ, ਉਹਨਾਂ ਵੱਲੋਂ ਵੀ ਇਸ ਬੰਦ ਦਾ ਜਿਹੜਾ ਹੈਗਾ ਸਮਰਥਨ ਕਰਨ ਵਾਸਤੇ ਸੰਦੇਸ਼ ਭਾਰਤ ਦੇ ਅੰਦਰ ਦਿੱਤਾ ਗਿਆ। ਇੱਕ ਅਗਸਤ ਦੋ ਹਜ਼ਾਰ ਚੌਵੀ ਨੂੰ ਜਿਹੜਾ ਭਾਰਤ ਦੇਸ਼ ਦੇ ਅੰਦਰ ਸੱਤ ਜੱਜਸ ਵੱਲੋਂ ਇੱਕ ਬਹੁਤ ਹੀ ਮਾੜਾ ਜਿਹੜਾ ਫੈਸਲਾ ਲਿਆ ਗਿਆ, ਉਹਨਾਂ ਨੇ ਫੈਸਲਾ ਇਹ ਲਿਆ, ਤਿੰਨ ਸੌ ਇਕਤਾਲੀ ਔਰ ਤਿੰਨ ਸੌ ਬਿਆਲੀ ਜਿਹੜਾ ਆਰਟੀਕਲ ਸੀਗਾ ਸੰਵਿਧਾਨ ਦੇ ਬਰਖਲਾਫ ਇਹ ਫੈਸਲਾ ਹੋਇਆ ਔਰ ਸਾਡੇ ਬਹੁਜਨ ਸਮਾਜ ਜਿਹੜਾ ਸੀਗਾ ਉਹਨਾਂ ਨੂੰ ਆਪਸ ਵਿੱਚ ਹੀ ਵਖਰੇਵਾਂ ਪੈਦਾ ਕਰਨ ਵਾਲਾ ਜਿਹੜਾ ਫੈਸਲਾ ਹੋਇਆ, ਉਹਦੀ ਵਿਰੋਧਤਾ ਦੇ ਵਿੱਚ ਅਸੀਂ ਅੱਜ ਜਿਹੜਾ ਹੈਗਾ ਰੋਡਾਂ ਤੇ ਉਤਰੇ ਹਾਂ, ਭਾਰਤ ਬੰਦ ਦੇ ਸਮਰਥਨ ਵਿੱਚ ਪਹੁੰਚੇ ਅਸੀਂ।
ਕੀ ਲੱਗਦਾ ਲੁਧਿਆਣਾ ਦੇ ਵਿੱਚ ਅਸਰ ਨਹੀਂ ਦੇਖਣ ਨੂੰ ਮਿਲਿਆ?
ਔਰ
ਸਾਰਾ ਬਾਜ਼ਾਰ ਸਾਰਾ ਖੁੱਲ੍ਹਾ ਹੈ ਲੁਧਿਆਣਾ।
ਸਾਰਾ ਉੱਤੇ ਟਰਾਂਸਪੋਰਟੇਸ਼ਨ ਵੀ ਚੱਲਦੀ, ਸਾਰਾ ਕੁਝ ਖੁੱਲ੍ਹਾ ਪਿਆ।
ਅਸੀਂ ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ, ਬਿਲਕੁਲ ਅਸੀਂ ਧੱਕਾ ਨਹੀਂ ਕਰ ਰਹੇ। ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣੇ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਦੇ ਹੋਏ ਅੱਜ ਦਾ ਇਹ ਪ੍ਰੋਟੈਸਟ ਲੜ ਰਹੇ ਹਾਂ। ਅਗਰ ਜੇ ਬੰਦ ਕਰਨਾ ਹੁੰਦਾ ਤੇ ਇੱਕ ਵੀ ਦੁਕਾਨ ਸ਼ਹਿਰ ਦੇ ਅੰਦਰ ਖੁੱਲੀ ਨਾ ਹੁੰਦੀ, ਕਿਉਂਕਿ ਦੋ ਅਪ੍ਰੈਲ ਦੋ ਹਜ਼ਾਰ ਅਠਾਰਾਂ ਦਾ ਇਤਿਹਾਸ ਗਵਾਹ ਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ?
ਮੈਂ ਬਲਵਿੰਦਰ ਸਿੰਘ ਜੱਸੀ, ਕਾਰਜਕਾਰੀ ਪ੍ਰਧਾਨ, ਬਹੁਜਨ ਸਮਾਜ ਪਾਰਟੀ, ਜ਼ਿਲ੍ਹਾ ਲੁਧਿਆਣਾ ਜੀ।